ਅੱਜ ਇੱਕ ਸੌ ਪਚਵੰਜਾ ਗਾਂਧੀ ਜਯੰਤੀ ਤੇ ਮੈਂ ਸਮੁੱਚੀ ਕਾਂਗਰਸ ਵੱਲੋਂ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਹ ਕਾਂਗਰਸ ਪਾਰਟੀ ਹੈ ਜਿਹੜੀ ਪੂਰੇ ਦੇਸ਼ ਦੇ ਵਿੱਚ ਗਾਂਧੀ ਜਯੰਤੀ ਮਨਾ ਰਹੀ ਹੈ। ਅੱਜ ਇੱਥੇ ਆਪਾਂ ਦੇਖ ਹੀ ਰਹੇ ਹਾਂ ਵੀ ਨਾ ਤਾਂ ਮੌਜੂਦਾ ਸਰਕਾਰ ਵੱਲੋਂ, ਨਾ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਆਇਆ ਹੈਗਾ। ਸਿਰਫ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਦੇਸ਼ ਵਾਸਤੇ ਬਹੁਤ ਕੁਝ ਕੀਤਾ ਔਰ ਹਰ ਆਜ਼ਾਦੀ ਦਿਵਸ ਔਰ ਹਰ ਜੋ ਦੇਸ਼ ਦੇ ਨਾਲ ਸੰਬੰਧਿਤ ਦਿਨ ਹੈ, ਉਹ ਕਾਂਗਰਸ ਪਾਰਟੀ ਮਨਾਉਂਦੀ ਹੈ। ਇੱਕ ਵਾਰੀ ਫੇਰ ਗਾਂਧੀ ਜਯੰਤੀ ਤੇ ਮੈਂ ਵਧਾਈ ਵੀ ਦਿੰਦਾ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਵੀ ਕਰਦਾ ਕਿ ਗਾਂਧੀ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਆਪਾਂ ਦੇਸ਼ ਵਾਸਤੇ ਉਪਰਾਲੇ ਕਰੀਏ, ਤਾਂ ਕਿ ਦੇਸ਼ ਇੱਕ ਦੁਨੀਆ ਦੇ ਵਿੱਚ ਮਿਸਾਲ ਬਣੇ ਔਰ ਲੋ ਇੱਕ ਅੱਛੇ ਬੰਦਿਆਂ ਦੇ ਕੀਤੇ ਕੰਮ ਲੋਕਾਂ 'ਚ ਉਜਾਗਰ ਹੋਣ। ਇੱਕ ਵਾਰੀ ਫੇਰ ਗਾਂਧੀ ਜਯੰਤੀ ਤੇ ਲੱਖ ਲੱਖ ਵਧਾਈ।
ਬਈ ਇੱਕ ਸੌ ਪਚਵੰਜਵਾਂ ਜਯੰਤੀ ਮਹਾਤਮਾ ਗਾਂਧੀ ਜੀ ਦੀ, ਜਿਹੜੇ ਸਾਡੇ ਰਾਸ਼ਟਰਪਿਤਾ ਨੇ, ਉਹਨਾਂ ਦਾ ਯੋਗਦਾਨ ਇੱਕ ਪੂਰੀ ਦੁਨੀਆ ਵਾਸਤੇ ਐਗਜ਼ਾਮਪਲ ਹੈ ਕਿ ਪੂਰੀ ਦੁਨੀਆ 'ਚ ਸਭ ਤੋਂ ਵੱਡੇ ਤਾਕਤਵਰ ਮੁਲਕ ਨਾਲ ਅਹਿੰਸਾ ਦੇ ਤਰੀਕੇ ਨਾਲ ਲੜ ਕੇ ਆਜ਼ਾਦੀ ਨੂੰ ਹਾਸਲ ਕਰਨਾ ਇੱਕ ਮਾਈਲਸਟੋਨ ਹੈ। ਉਹਨਾਂ ਨੇ ਜੋ ਜਦੋਜਹਿਦ ਤਹਿ ਜ਼ਿੰਦਗੀ ਹਿੰਦੁਸਤਾਨ ਵਾਸਤੇ ਕੀਤੀ ਹਿੰਦੁਸਤਾਨ ਵਾਸਤੇ ਕੀਤੀ ਉਹ ਇੱਕ ਐਗਜ਼ੈਂਪਲਰੀ ਹੈ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਉਸ ਅਹਿੰਸਾ ਦੀ ਤਾਕਤ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਜੋ ਉਹਨਾਂ ਨੇ ਇਹ ਯੋਗਦਾਨ, ਸਾਡੀ ਜਿਹੜੀ ਅਸੀਂ ਆਜ਼ਾਦੀ ਹੁਣ ਭੁਗਤ ਰਹੇ ਹਾਂ, ਇਹ ਉਹਨਾਂ ਦਾ ਯੋਗਦਾਨ ਆ ਔਰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਕਾਂਗਰਸ ਪਾਰਟੀ ਨੇ ਪੂਰੇ ਹਿੰਦੁਸਤਾਨ 'ਚ ਅੱਜ ਤਹੱਈਆ ਕੀਤਾ ਸੀ ਕਿ ਉਹ ਗਾਂਧੀ ਜਯੰਤੀ ਮਨਾਈ ਜਾਏਗੀ। ਇੱਥੇ ਦੇ ਪ੍ਰਧਾਨ ਕਾਂਗਰਸ ਦੇ ਔਰ ਪਟਿਆਲਾ ਕਾਂਗਰਸ ਨੇ ਮਿਲ ਕੇ ਅੱਜ ਇੱਥੇ ਸ਼ਰਧਾ ਦੇ ਫੁੱਲ ਵੀ ਕੀਤੇ ਨੇ ਮਹਾਤਮਾ ਗਾਂਧੀ ਨੂੰ। ਬਹੁਤ ਬਹੁਤ ਸ਼ੁਕਰੀਆ ਸਾਰੀ ਕਾਂਗਰਸ ਪਾਰਟੀ ਵੱਲੋਂ।
ਦੇਸ਼ ਵਾਸੀਆਂ ਨੂੰ ਕੀ ਮੈਸੇਜ?
ਦੇਸ਼ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਮਹਾਤਮਾ ਗਾਂਧੀ ਦੇ ਜੀਵਨ ਤੋਂ ਸਿੱਖਿਆ ਜਾਏ। ਉਹਨਾਂ ਨੇ ਜੋ ਤਹਿ ਜ਼ਿੰਦਗੀ ਇਸ ਦੇਸ਼ ਵਾਸਤੇ, ਆਜ਼ਾਦੀ ਕਰਨ ਵਾਸਤੇ ਇੱਕ ਅਹਿੰਸਾ ਦੇ ਤਰੀਕੇ ਨਾਲ ਇਸ ਜੰਗ ਨੂੰ ਜੰਗ ਨੂੰ ਜਿੱਤਿਆ, ਇੰਨੇ ਲੰਬਾ ਅਰਸਾ ਸਿੰਪਲ ਤਰੀਕੇ ਨਾਲ ਲੜਾਈ ਲੜੀ ਔਰ ਪੂਰੀ ਦੁਨੀਆ ਤੋਂ ਤਾਕਤਵਰ ਦੇਸ਼ ਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ, ਸਾਰਿਆਂ ਨੂੰ ਨਾਲ ਲੈ ਕੇ ਲਾਮਬੰਦ ਕਰਕੇ। ਇਹ ਸਿੱਖਣ ਵਾਲੀ ਗੱਲ ਹੈ ਕਿ ਹੁਣ ਅਸੀਂ ਆਜ਼ਾਦ ਦੇਸ਼ ਹਾਂ, ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਉਹਨਾਂ ਵੱਲੋਂ ਦਿੱਤਾ ਦਿੱਤੇ ਗਏ ਜਿਹੜੇ ਨਿਰਦੇਸ਼ ਨੇ, ਜਿਹੜੀ ਐਗਜ਼ਾਮਪਲ ਸੈਟਿੰਗ ਕੀਤੀ ਹੈ, ਉਹਨੂੰ ਫੋਲੋ ਕਰਨਾ ਚਾਹੀਦਾ ਔਰ ਇਸ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ ਚਾਹੀਦਾ।
ਸਰ, ਮੈਂ ਹਰਵਿੰਦਰ ਸ਼ੁਕਲਾ ਐਡਵੋਕੇਟ, ਪ੍ਰਧਾਨ ਬਲਾਕ ਕਾਂਗਰਸ ਕਮੇਟੀ ਤ੍ਰਿਪੜੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਇੱਕ ਸੌ ਪਚਵੰਜਵੇਂ ਜਨਮ ਦਿਵਸ ਦੀ ਤੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਵਰਗੀ ਸ਼੍ਰੀ ਸ਼ਾਸਤਰੀ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ। ਮਹਾਤਮਾ ਗਾਂਧੀ ਜੀ ਨੇ ਦੁਨੀਆ ਨੂੰ ਅਹਿੰਸਾ ਦਾ ਰਸਤਾ ਸਿਖਾਇਆ ਸੀਗਾ ਵੀ ਅਹਿੰਸਾ ਦੇ ਨਾਲ ਬਿਨਾਂ ਲੜਾਈ ਝਗੜਾ ਕੀਤੇ ਵੱਡੀ ਤੋਂ ਵੱਡੀ ਲੜਾਈ ਜਿੱਤੀ ਜਾ ਸਕਦੀ ਹੈ। ਉਹਨਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ। ਅੱਜ ਤੁਸੀਂ ਦੇਖ ਰਹੇ ਹੋ, ਦੁਨੀਆ ਦੇ ਵਿੱਚ ਅਸ਼ਾਂਤੀ ਫੈਲੀ ਪਈ ਹੈ। ਇਜ਼ਰਾਈਲ ਤੇ ਲਿਬਨਾਨ ਤੇ ਉਧਰ ਯੂਕਰੇਨ ਤੇ ਰਸ਼ੀਆ, ਜਗ੍ਹਾ ਜਗ੍ਹਾ ਲੜਾਈਆਂ ਹੋ ਰਹੀਆਂ ਨੇ, ਮਾਨਵਤਾ ਦਾ ਘਾਣ ਹੋ ਰਿਹਾ। ਤੇ ਜੋ ਸਾਨੂੰ ਮਹਾਤਮਾ ਗਾਂਧੀ ਨੇ ਅਹਿੰਸਾ ਦਾ ਰਸਤਾ ਦੱਸਿਆ ਸੀ, ਸਾਨੂੰ ਉਹਦੇ ਤੇ ਚੱਲ ਕੇ ਇਸ ਦੁਨੀਆ ਦੇ ਵਿੱਚ, ਸਾਡੇ ਦੇਸ਼ 'ਚ ਪਿਆਰ ਵਧਾਉਣਾ ਚਾਹੀਦਾ ਹੈ। ਅੱਜ ਅਫਸੋਸ ਹੋ ਰਿਹਾ ਹੈ ਕਿ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਹਮੇਸ਼ਾ ਗਾਂਧੀ ਜੀ ਨੂੰ ਹਰ ਗੱਲ 'ਚ ਯੂਜ਼ ਕਰਦੇ ਨੇ, ਅੱਜ ਉਹਨਾਂ ਦੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇੱਥੇ ਆ ਕੇ ਮਹਾਤਮਾ ਗਾਂਧੀ ਦੇ ਜਨਮ ਦਿਨ ਦੇ ਉੱਤੇ ਨਮਨ ਹੋਣ ਨਹੀਂ ਆਇਆ। ਤੇ ਸਰਕਾਰ ਦਾ ਵੀ ਜਿਹੜਾ ਰਵੱਈਆ, ਕਿਉਂਕਿ ਸਾਡੇ ਰਾਸ਼ਟਰਪਿਤਾ ਨੇ, ਉਹ ਕਿਸੇ ਪਾਰਟੀ ਦੇ ਨਹੀਂ ਹੈਗੇ, ਨਾ ਉਹ ਕਾਂਗਰਸ ਦੇ ਨੇ, ਨਾ ਉਹ ਕਿਸੇ ਹੋਰ ਪਾਰਟੀ ਦੇ ਨੇ। ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਮੋਹਿਤ ਮਹਿੰਦਰਾ ਜੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਹ ਉਹਨਾਂ ਦੇ ਰਾਸ਼ਟਰ ਪਿਤਾ ਜੀ ਦੇ ਜਨਮ ਦਿਨ ਦੀਆਂ ਤੇ ਸ਼ਾਸਤਰੀ ਜੀ ਦੇ ਜਨਮ ਦਿਨ ਦੀਆਂ ਵੀ, ਜਿਹੜੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਕਿਸਾਨ ਤੇ ਜਵਾਨ ਦਾ ਨਾਅਰਾ ਦਿੱਤਾ ਸੀ, ਸਭ ਨੂੰ ਮੁਬਾਰਕਬਾਦ ਦੇਣਾ। ਧੰਨਵਾਦ।